ਲੁੱਟਦੇ ਨੇ ਮੌਜਾਂ ਦਿਲ ਖੋਲ੍ਹ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਨਾ, ਇਹ ਵੀਡੀਓ 'ਚ ਤੁਸੀਂ ਦੇਖੋਗੇ ਵੀ ਔਰਤਾਂ ਵਾ ਜਿਹੜੀਆਂ ਦਾਰੂ ਪੀ ਰਹੀਆਂ ਟੇਬਲ ਤੇ ਬੈਠ ਕੇ। ਇਹ ਵੀਡੀਓ ਰਾਜਸਥਾਨ ਦੀ ਆ। ਤੇ ਸਾਡੇ ਪੰਜਾਬ 'ਚ ਵੀ ਕਈ ਔਰਤਾਂ ਦਾਰੂ ਪੀਂਦੀਆਂ ਨੇ, ਪਰ ਲੁਕ ਲੁਕਾ ਕੇ ਪੀਂਦੀਆਂ ਨੇ। ਇਹ ਵੀਡੀਓ 'ਚ ਤੁਸੀਂ ਦੇਖੋਗੇ ਵੀ ਔਰਤਾਂ ਸਰੇਆਮ ਦਾਰੂ ਪੀ ਰਹੀਆਂ ਨੇ, ਬੋਤਲ 'ਚੋਂ ਪੈਗ ਪਾ ਰਹੀ ਹੈ ਇੱਕ ਔਰਤ। ਇਹ ਮੇਰੇ ਹਿਸਾਬ ਨਾਲ ਦਾਰੂ ਜਿਹੜੀ ਆ ਵੋਡਕਾ ਵਾ। ਕਈ ਮਨ੍ਹਾ ਵੀ ਕਰਦੀਆਂ ਪਈਆਂ ਵਾ। ਤੇ ਕਈ ਆਪੂੰ ਗਲਾਸੀਆਂ ਫੜਾ ਰਹੀਆਂ ਵਾ ਕਿ ਲਓ ਜੀ, ਪੈਗ ਪਾਓ। ਲਓ ਜੀ, ਬੀਅਰ ਵੀ ਆ ਗਈ ਆ। ਕੀ ਚਾਹੀਦਾ ਏ? ਬੀਅਰ ਪੀਣੀ ਆ? ਦਾਰੂ ਚੱਲਦੀ ਪਈ ਆ ਪੂਰੀ ਪੂਰੀ, ਔਰਤਾਂ ਸ਼ੌਕੀਨ ਆ ਦਾਰੂ ਪੀਣ ਦੀਆਂ। ਸੋ ਇਹ ਸੀ ਉਹ ਵੀਡੀਓ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਦੀ ਇਵੇਂ ਔਰਤਾਂ ਨੂੰ ਦਾਰੂ ਪੀਂਦੇ ਦੇਖਿਆ ਏ, ਤੇ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ। ਤੇ ਵੀਡੀਓ ਨੂੰ ਆਪਣੀਆਂ ਘਰ ਵਾਲੀਆਂ ਨੂੰ ਵੀ ਦਿਖਾ ਦਿਓ, ਜਿਨ੍ਹਾਂ ਦੀਆਂ ਘਰ ਵਾਲੀਆਂ ਮਨ੍ਹਾ ਕਰਦੀਆਂ ਨੇ ਦਾਰੂ ਪੀਣ ਤੋਂ। ਬਾਕੀ ਵੀਰੋ, ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਦਾਰੂ ਪੀਆ ਕਰੋ, ਜੇ ਪੀਣੀ ਵੀ ਆ ਤਾਂ ਇੱਕ ਦੋ ਪੈਗ ਲਾਇਆ ਕਰੋ, ਨਹੀਂ ਤਾਂ ਛੱਡ ਦਿਓ, ਦਾਰੂ ਵੀ ਚੰਗੀ ਚੀਜ਼ ਨਹੀਂ ਹੈਗੀ। ਸੋ ਇਹ ਹੁਣ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।